ਵੀਡੀਓ ਨੂੰ ਸਕਿਪ ਨਹੀਂ ਕਰਨਾ, ਧਿਆਨ ਦੇ ਨਾਲ ਸੁਣ ਲੈਣਾ। ਤੇ ਅੱਜ ਤੁਹਾਨੂੰ ਜਿਹੜੀਆਂ ਕਿ ਦੋ ਚੋਣਾਂ ਹੋ ਕੇ ਹਟੀਆਂ ਨੇ, ਜਿਹੜੀਆਂ ਬਿਹਾਰ ਦੇ ਵਿੱਚ ਤੇ ਤਰਨਤਾਰਨ ਸਾਹਿਬ ਦੀ ਸੀਟ ਨੂੰ ਲੈ ਕੇ ਜਿਹੜਾ ਐਗਜਿਟ ਪੋਲ ਦੇ ਜਿਹੜੇ ਨਤੀਜੇ ਨੇ ਉਹ ਸਾਹਮਣੇ ਆ ਚੁੱਕੇ ਨੇ। ਤੁਹਾਨੂੰ ਦੱਸਦੇ ਆ ਕਿ ਤਰਨਤਾਰਨ ਸਾਹਿਬ ਤੋਂ ਕੌਣ ਜਿੱਤੂ, ਕੌਣ ਹਾਰੂ, ਕਿਹੜਾ ਬਾਜੀ ਮਾਰੂਗਾ ਤੇ ਬਿਹਾਰ ਦੇ ਵਿੱਚੋਂ ਕਿਹੜਾ ਜਿੱਤ ਰਿਹਾ, ਕਿਹੜਾ ਅੱਗੇ ਚੱਲ ਰਿਹਾ, ਇਹ ਵੀ ਤੁਹਾਨੂੰ ਐਗਜਿਟ ਪੋਲ ਦੇ ਨਤੀਜਿਆਂ ਤਹਿਤ ਜਿਹੜਾ ਜ਼ਰੂਰ ਨਸ਼ਰ ਕਰਾਂਗੇ। ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਆਪਣੇ ਕਮੈਂਟ ਵੀ ਜ਼ਰੂਰ ਲਿਖਣੇ ਆ। ਤੇ ਪਹਿਲਾਂ ਇੱਕ ਤੁਹਾਨੂੰ ਉਸ ਤੋਂ ਪਹਿਲਾਂ ਖਬਰ ਜਿਹੜੀ ਇੱਕ ਮੈਂ ਕਹੂੰਗਾ ਕਿ ਨਿੱਜੀ ਹਸਪਤਾਲ ਜਿਹੜਾ ਲੁਧਿਆਣੇ ਦਾ, ਉਹਦੀ ਕਰਤੂਤ ਆ ਇੱਕ ਨਵੀਂ ਸਾਹਮਣੇ ਆਈ ਹੈ। ਦੇਖਣ ਨੂੰ ਇੱਕ ਤੁਸੀਂ ਆਖੋਗੇ ਹੈਰਾਨੀ ਕਰਨ ਵਾਲਾ ਤੱਥ ਆ। ਬੇਸ਼ੱਕ ਇਹ ਪਹਿਲਾ ਮਾਮਲਾ ਨਹੀਂ, ਬੇਸ਼ੱਕ ਅਨੇਕਾਂ ਮਾਮਲੇ ਇਸ ਤੋਂ ਪਹਿਲਾਂ ਵੀ ਜਿਹੜਾ ਨਿੱਜੀ ਹਸਪਤਾਲਾਂ ਵੱਲੋਂ ਜਿਹੜਾ ਇਹੋ ਜਿਹੇ ਕਾਰੇ ਕੀਤੇ ਜਾ ਰਹੇ ਆ। ਬੇਸ਼ੱਕ ਉਹ ਕਈ ਜਿਹੜੇ ਹਸਪਤਾਲ, ਚਾਹੇ ਉਹ ਅੰਮ੍ਰਿਤਸਰ ਦਾ ਹਸਪਤਾਲ ਹੋਵੇ, ਚਾਹੇ ਕਰੋਨਾ ਕਾਲ ਦੇ ਵੇਲੇ ਹੋਵੇ, ਉਸ ਵੇਲੇ ਵੀ ਜਿਹੜਾ ਇਹ ਕਿਹਾ ਜਾ ਰਿਹਾ ਸੀ ਕਿ ਜਿਉਂਦਾ ਬੰਦਾ ਉੱਥੇ ਜਾਂਦਾ ਤੇ ਭਾਈ ਮਰਿਆ ਵਾਪਸ ਆ ਜਾਂਦਾ। ਜਿਸ ਤਰ੍ਹਾਂ ਆਪਾਂ ਵਰਿੰਦਰ ਘੁੰਮਣ ਦੀ ਜਿਹੜਾ ਕਿ ਜਿਉਂਦਾ ਉੱਥੇ ਗਿਆ ਹਸਪਤਾਲ ਦੇ ਵਿੱਚ ਤੇ ਇੱਕ ਮਸਲ ਪੇਨ ਨੂੰ ਲੈ ਕੇ ਜਿਹੜਾ ਉਹਦੀ ਬਾਡੀ ਜਿਹੜੀ ਲਾਸ਼ ਆ ਜਿਹੜੀ ਉਹ ਘਰੇ ਤੋਰ ਦਿੱਤੀ ਗਈ ਆ। ਇੱਕ ਹੋਰ ਮਾਮਲਾ ਜਿਹੜਾ ਲੁਧਿਆਣੇ ਤੋਂ ਸਾਹਮਣੇ ਆ ਰਿਹਾ, ਇੱਕ ਨਿੱਜੀ ਹਸਪਤਾਲ ਦਾ, ਉਹ ਦੱਸਿਆ ਜਾ ਰਿਹਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈਗਾ। ਕਹਿੰਦੇ ਦੋ ਉੱਥੇ ਜਣਿਆਂ ਦੀ ਵਿਅਕਤੀਆਂ ਦੀ ਮੌਤ ਹੁੰਦੀ ਆ, ਇੱਕ ਮਰਦ ਦੀ ਤੇ ਇੱਕ ਔਰਤ ਦੀ। ਤੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਦੋਨਾਂ ਲਾਸ਼ਾਂ ਨੂੰ ਜਿਹੜਾ ਡੱਬਿਆਂ ਦੇ ਵਿੱਚ ਪੈਕ ਕਰ ਦਿੱਤਾ ਤੇ ਪਰਿਵਾਰ ਨੂੰ ਕਹਿ ਦਿੱਤਾ ਕਿ ਭਾਈ ਇਹ ਦਵਾਈਆਂ ਲੱਗੀਆਂ ਨੇ, ਜਿਹੜੇ ਇਹਨਾਂ ਦੀ ਮੌਤ ਆ ਇਸ ਤਰ੍ਹਾਂ ਇਸ ਤਰ੍ਹਾਂ ਹੋਈ ਆ ਬਿਮਾਰੀ ਦੇ ਨਾਲ, ਤੁਸੀਂ ਜਿਹੜੀ ਇਹ ਇਹਦੇ ਸਾਰੀ ਕੁਛ ਅਸੀਂ ਕਰ ਦਿੱਤਾ ਕਰਿਆ, ਤੁਸੀਂ ਜਾ ਕੇ ਸਿੱਧਾ ਸ਼ਮਸ਼ਾਨ ਘਾਟ ਦੇ ਵਿੱਚ ਹੀ ਖੋਲਣੀਆਂ ਨੇ ਜਾ ਕੇ। ਅਲੱਗ-ਅਲੱਗ ਲਾਸ਼ਾਂ ਨੇ ਜਿਹੜੀਆਂ ਉਹ ਡੱਬੇ 'ਚ ਪੈਕ ਕਰਕੇ ਜਿਹੜਾ ਦੋਵਾਂ ਪਰਿਵਾਰਾਂ ਨੂੰ ਦੇ ਦਿੱਤੀਆਂ। ਤੇ ਜਦੋਂ ਕਿ ਇੱਕ ਜਦੋਂ ਪਰਿਵਾਰਾਂ ਨੂੰ ਦਿੱਤੀਆਂ, ਹੈਰਾਨ ਕਰਨ ਵਾਲੀ ਉਸ ਵੇਲੇ ਜਿਹੜੀ ਜਿਹੜੀ ਇੱਕ ਚਰਚਾ ਬਣੀ ਆ, ਜਿਹੜਾ ਮਾਮਲਾ ਗਾ ਪੁਲਿਸ ਦੇ ਕੋਲ ਵੀ ਜਿਹੜਾ ਇਹ ਪਹੁੰਚ ਚੁੱਕਿਆ ਗਾ। ਜਦੋਂ ਇੱਕ ਧੀ ਨੇ ਕਿਹਾ ਕਿ ਮੈਂ ਆਪਣੇ ਬਾਪ ਦੀ ਜਾਂਦੇ ਹੋਏ ਜਿਹੜਾ ਮੂੰਹ ਵੇਖਣਾ ਚਾਹੁੰਦੀ ਆ ਤੇ ਜਿਹੜਾ ਕਿ ਮੈਨੂੰ ਜਿਹੜਾ ਉਸ ਦਾ ਮੂੰਹ ਦਿਖਾਇਆ ਜਾਵੇ, ਜਦੋਂ ਕਿ ਮੈਂ ਆਪਣੇ ਬਾਪੂ ਦਾ ਮੂੰਹ ਵੇਖਣਾ, ਤਾਂ ਜਦੋਂ ਲਾਸ਼ ਜਦੋਂ ਡੱਬੇ ਦੇ ਵਿੱਚੋਂ ਕੱਢੀ ਗਈ ਤਾਂ ਮੂੰਹ ਦੇਖਣ ਦੇ ਲਈ ਤਾਂ ਉਸ ਦੇ ਵਿੱਚ ਔਰਤ ਜਿਹੜੀ ਕਿ ਪੈਕ ਕੀਤੀ ਹੋਈ ਮਿਲੀ ਆ। ਇਹ ਵੱਡਾ ਹੈਰਾਨੀ ਵਾਲਾ ਮਾਮਲਾ ਹੈਗਾ। ਦੂਸਰੇ ਪਾਸੇ ਜਿਹੜਾ ਔਰਤ ਦੇ ਘਰ ਆ, ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਆ ਸਾਡੀ ਮਾਂ ਭੈਣ ਧੀ ਜੋ ਵੀ ਆ ਉੱਥੇ ਗਈ ਤੇ ਉੱਥੇ ਜਾ ਕੇ ਬਜ਼ੁਰਗ ਦੀ ਉਸ ਦੀ ਲਾਸ਼ ਮਿਲੀ ਹੈ ਤੇ ਉਹਦਾ ਜਿਹੜਾ ਕਿ ਦੋਨਾਂ ਧਿਰਾਂ ਵੱਲੋਂ ਜਿਹੜਾ ਹੰਗਾਮਾ ਸ਼ੁਰੂ ਕਰ ਦਿੱਤਾ। ਇਹ ਆ ਸਾਡੇ ਪੰਜਾਬ ਦਾ ਹਾਲ, ਇਹ ਆ ਸਾਡੇ ਪੰਜਾਬ ਦੇ ਜਿਹੜੇ ਨਿੱਜੀ ਹਸਪਤਾਲਾਂ ਦਾ ਹਾਲ।
ਤੇ ਕਈ ਜਿਹੜੇ ਕਿ ਸਰਕਾਰੀ ਵੀ ਆ, ਬਹੁਤ ਜਿਹੜੇ ਕਿ ਬੁੱਚੜਖਾਨੇ ਜਿਹੜੇ ਬਣ ਚੁੱਕੇ ਆ। ਮੈਂ ਇਹ ਗੱਲ ਕਹੂੰਗਾ, ਕੁਝ ਹਸਪਤਾਲ, ਸਾਰੇ ਨਹੀਂ ਕਹਿੰਦਾ ਕਿ ਕੁਝ ਕੁ ਹਸਪਤਾਲ ਬੁੱਚੜਖਾਨੇ ਜਿਹੜਾ ਆਪਾਂ ਕਹਿ ਦਈਏ ਕਿ ਖੋਲ੍ਹ ਰੱਖੇ ਆ, ਇਸ ਤਰ੍ਹਾਂ ਦਾ ਜਿਹੜਾ ਹਾਲ ਕੀਤਾ ਜਾ ਰਿਹਾ। ਇਹ ਕੋਈ ਮੰਨੇ ਚਾਹੇ ਨਾ ਮੰਨੇ, ਜਿਨ੍ਹਾਂ ਦੇ ਨਾਲ ਹੋਇਆ ਭਾਈ ਉਹਨਾਂ ਨੂੰ ਪਤਾ ਹੁੰਦਾਗਾ ਕਿ ਇਹ ਬੁੱਚੜਖਾਨੇ ਕਿਵੇਂ ਬਣ ਰਹੇ ਆ। ਹੁਣ ਗੱਲ ਕਰਦੇ ਆ ਆਪਾਂ ਤਰਨਤਾਰਨ ਸਾਹਿਬ ਦੀ ਸੀਟ ਦੇ ਵਿੱਚੋਂ ਕੌਣ ਜਿੱਤੂ, ਕੌਣ ਹਾਰੂ। ਜਿਹੜਾ ਲੰਘੀਆਂ ਵੋਟਾਂ ਪਈਆਂ ਨੇ ਤੇ ਹੁਣ ਜਿਹੜਾ ਕਿ ਜਿਹੜਾ ਇਹਦਾ ਐਗਜਿਟ ਪੋਲ ਜਿਹੜਾ ਪੋਲ ਦੇ ਆ ਨਤੀਜੇ ਨੇ, ਉਹਨਾਂ ਦਾ ਕੀ ਕਹਿਣਾਗਾ? ਉਹਨਾਂ ਦਾ ਕਹਿਣਾਗਾ ਕਿ ਜਿਹੜਾ ਹਰਮੀਤ ਸੰਧੂ ਤੇ ਮਨਦੀਪ ਸਿੰਘ, ਜਿਹੜਾ ਕਿ ਵਾਰਸ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਜਿਹੜਾ ਭਾਈ ਸੰਦੀਪ ਸਿੰਘ ਸੰਨੀ ਦਾ ਭਰਾ ਤੇ ਹਰਮੀਤ ਸਿੰਘ ਸੰਧੂ ਜਾਣੀ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਜਿਹੜਾ ਖੜਾ ਕੀਤਾ ਗਿਆ ਸੀ, ਇਹਨਾਂ ਦੇ ਦੋਨਾਂ ਦੇ ਵਿੱਚੋਂ ਗਹਿਗੱਚ ਮੁਕਾਬਲਾ ਗਾ। ਇਹ ਦੱਸਿਆ ਜਾ ਰਿਹਾ ਕਿ ਹਰਮੀਤ ਸੰਧੂ ਦਾ ਜਿਹੜਾ ਕਿ ਉਹ ਪਹਿਲ ਦੇ ਨੰਬਰ ਤੇ ਆ ਸਕਦਾਗਾ, ਪਰ ਨਾਲ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਪਹਿਲ ਦੇ ਨੰਬਰ ਤੋਂ ਬਾਅਦ ਜਿਹੜਾ ਕਿ ਮਨਦੀਪ ਸਿੰਘ ਵਾਰਸ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਜਿਹੜਾ ਕਿ ਪਲਟਾ ਫੇਰ ਸਕਦਾਗਾ, ਜਾਣੀ ਕਿ ਵੱਡੀ ਜਿੱਤ ਹਾਸਲ ਕਰ ਸਕਦਾ। ਇਹ ਕੁਝ ਵੀ ਹੋ ਸਕਦਾ, ਜਾਣੀ ਕਿ ਇਹਨਾਂ ਦੋਨੇ ਧਿਰਾਂ ਦੇ ਵਿੱਚ ਵੱਡਾ ਅਹਿਮ ਮੁਕਾਬਲਾ ਦੱਸਿਆ ਜਾ ਰਿਹਾ ਕਿ ਹਾਲੇ ਦੋਨਾਂ ਵਿੱਚ ਜਿਹੜਾ ਮਨਦੀਪ ਸਿੰਘ ਤੇ ਜਿਹੜਾ ਹਰਮੀਤ ਸੰਧੂ ਆ, ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਜਿਨ੍ਹਾਂ ਨੇ ਚੋਣ ਲੜੀ ਆ, ਇਹਨਾਂ ਦਾ ਵੱਡਾ ਮੁਕਾਬਲਾ ਦੱਸਿਆ ਜਾ ਰਿਹਾ ਕਿ ਮਨਦੀਪ ਸਿੰਘ ਪਾਸਾ ਪਲਟ ਵੀ ਸਕਦਾ ਹੈਗਾ। ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਅਕਾਲੀ ਦਲ ਦੇ ਜਿਹੜੇ ਸੁਖਵਿੰਦਰ ਕੌਰ ਰੰਧਾਵਾ ਗੇ, ਉਹ ਵੀ ਜਿਹੜੇ ਕਿ ਤੀਜੇ ਨੰਬਰ ਤੇ ਦੱਸਿਆ ਜਾ ਰਿਹਾ ਐਗਜਿਟ ਜਿਹੜਾ ਪੋਲ ਦੇ ਮੁਤਾਬਕ ਕਿ ਜਿਹੜਾ ਕਿ ਉਹ ਕਾਂਗਰਸ ਨੂੰ ਪਛਾੜ ਸਕਦੀ ਆ। ਕਾਂਗਰਸ ਤੇ ਬੀਜੇਪੀ ਦਾ ਜਿਹੜਾ ਮੁਕਾਬਲਾ ਦੱਸਿਆ ਜਾ ਰਿਹਾ, ਚੌਥੇ ਤੇ ਪੰਜਵੇਂ ਦਾ ਜਿਹੜਾ ਮੁਕਾਬਲਾ ਹੀ ਦੱਸਿਆ ਜਾ ਰਿਹਾ। ਬਾਕੀ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਤੁਸੀਂ ਬੋਲਾ ਟਾਈਮ ਨਹੀਂ, ਜਿਹੜਾ ਕਿ ਕੱਲ ਦਾ ਦਿਨ ਰਹਿ ਗਿਆ, ਅੱਜ ਦਾ ਵੀ ਲੰਘ ਚੁੱਕਿਆ ਹੈਗਾ ਕਰੀਬ, ਕੱਲ ਦਾ ਦਿਨ ਬਾਕੀ ਰਹਿ ਗਿਆ। ਪਰਸੋਂ ਜਿਹੜਾ ਬਾਰਾਂ ਵਜੇ ਨਾਲ ਨਤੀਜੇ ਆ ਜਿਹੜਾ ਸਾਫ਼ ਜ਼ਾਹਰ ਕਰ ਦੇਣਗੇ ਕਿ ਕੌਣ ਜਿੱਤ ਰਿਹਾ ਤੇ ਕੌਣ ਹਾਰਿਆ, ਕਿਸ ਦੇ ਘਰ ਖੁਸ਼ੀਆਂ ਨੇ। ਪਰ ਇੱਕ ਗੱਲ ਇੱਥੇ ਸਾਬਤ ਸਿੱਧ ਹੁੰਦੀ ਆ, ਜੇਕਰ ਲੋਕਾਂ ਦਾ ਕਹਿਣਾਗਾ ਜੇਕਰ ਮਨਦੀਪ ਸਿੰਘ ਇਸ ਤੋਂ ਤਰਨਤਾਰਨ ਜਿਹੜਾ ਸਾਹਿਬ ਤੋਂ ਹਾਰਦਾ ਤਾਂ ਉਹ ਲੋਕਾਂ ਦਾ, ਉਹ ਮਝੈਲਾਂ ਦਾ ਜਿਹੜਾ ਕਿ ਇੱਕ ਇਲਾਕਾ ਮੰਨਿਆ ਜਾਂਦਾ, ਜਿੱਥੇ ਕਿ ਇਹਨਾਂ ਨੂੰ ਉਸ ਤਰਨਤਾਰਨ ਸਾਹਿਬ ਨੂੰ ਜਿਹੜਾ ਕਿ ਕਾਂਗਰਸ ਦੇ ਕੁਝ ਆਗੂਆਂ ਨੇ ਬੜਾ ਭੰਡਿਆ ਜੀ, ਇੱਥੇ ਗੈਂਗਸਟਰ ਆ, ਇੱਥੇ ਜੀ ਫਲਾਨਾ ਗਾ, ਇੱਥੇ ਨਸ਼ਾ ਗਾ, ਇੱਥੇ ਧਮਕਾ ਗਾ। ਪਰ ਜੇਕਰ ਮਨਦੀਪ ਸਿੰਘ ਹਾਰਦਾ, ਦੇਖੋ ਲੈਣਾ ਦੇਣਾ ਜਿਹੜਾ ਉਹ ਬਾਅਦ ਦੀਆਂ ਗੱਲਾਂ ਨੇ, ਕੌਣ ਦਿੰਦਾ ਕੌਣ ਕਰਦਾ। ਪਹਿਲਾਂ ਸਰਕਾਰਾਂ ਨੇ ਕਿਹੜਾ ਇੱਥੇ ਚੰਦ ਚਾੜ੍ਹਤੇ, ਪਹਿਲਾਂ ਨੇ ਕਿਹੜਾ ਸੋਨੇ ਦੇ ਮਹਿਲ ਉਸਾਰ ਦਿੱਤੇ, ਪਰ ਇੱਥੇ ਜਿਹੜੀਆਂ ਜਾਗਦੀਆਂ ਜ਼ਮੀਰਾਂ ਅਤੇ ਜਿਹੜੀਆਂ ਮਰੀਆਂ ਜ਼ਮੀਰਾਂ ਦਾ ਇੱਕ ਸਬੂਤ ਪੈਦਾ ਹੋ ਚੁੱਕਿਆ ਗਾ ਤੇ ਉਹ ਪਤਾ ਲੱਗ ਜਾਣਾਗਾ ਚੌਦਾਂ ਤਰੀਕ ਨੂੰ ਕੌਣ ਜਿੱਤਦਾ ਤੇ ਕੌਣ ਹਾਰਦਾਗਾ। ਜੇਕਰ ਮਨਦੀਪ ਸਿੰਘ ਜਿਸ ਦਾ ਤਾਂ ਲੋਕਾਂ ਨੇ ਇਹ ਲੋਕਾਂ ਦਾ ਕਹਿਣਾ ਕਿ ਇਹ ਸਹੀ ਫੈਸਲਾ ਹੋਊਗਾ। ਜੇਕਰ ਮਨਦੀਪ ਸਿੰਘ ਹਾਰਦਾ ਤਾਂ ਲੋਕਾਂ ਦਾ ਇਹ ਕਹਿਣਾਗਾ ਕਿ ਜਿਸ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਦੀ ਪਤਨੀ ਜਿਹੜੀ ਉਹ ਪਹਿਲਾਂ ਹਰਾ ਦਿੱਤੀ ਸੀ, ਤਾਂ ਫਿਰ ਲੋਕਾਂ ਦਾ ਇੱਕ ਵਿਸ਼ਵਾਸ ਤਰ੍ਹਾਂ ਦਾ ਉੱਠ ਜਾਊਗਾ, ਕਿਉਂਕਿ ਇੱਕ ਉਹ ਇਲਾਕਾ ਜਿੱਥੇ ਕਿ ਉਸ ਬੁੱਚੜ ਅਫਸਰ ਆ ਜਿਹੜਾ ਕਿ ਸੂਬਾ ਸਰਹੰਦ ਨੇ ਜਿਹੜਾ ਕਿ ਕੋਹ ਕੋਹ ਕੇ ਨੌਜਵਾਨ ਆ ਜਿਹੜਾ ਇਕੱਲੇ ਸਿੱਖਾਂ ਦੇ ਨਹੀਂ ਮਾਰੇ, ਉੱਥੇ ਹਿੰਦੂਆਂ ਦੇ ਵੀ ਮਾਰੇ ਆ, ਉੱਥੇ ਸਿੱਖਾਂ ਦੇ ਵੀ ਮਾਰੇ ਆ। ਹਜ਼ਾਰਾਂ ਕਤਲਾਂ ਦਾ ਜਿਹੜਾ ਜਿਹੜਾ ਕਿ ਕਤਲਾਂ ਦਾ ਘਾਣ ਕਰਨ ਵਾਲਾ ਤੇ ਉਹ ਤਸੱਦਦ ਕਰਨ ਵਾਲਾ ਜਿਹੜਾ ਕਿ ਸੰਦੀਪ ਸਿੰਘ ਸੰਨੀ ਨੇ ਜਿਹੜਾ ਉਹਨੂੰ ਧੁਰ ਦੀ ਟਿਕਟ ਕਟਾ ਕੇ ਇੱਕ ਬਹੁਤ ਵੱਡਾ ਜਿਹੜਾ ਕਿ ਇੱਕ ਉਹਨੇ ਜਜ਼ਬੇ ਵਾਲਾ ਕੰਮ ਕੀਤਾ, ਇੱਕ ਸੂਰਮਗਤੀ ਵਾਲਾ ਕੰਮ ਕੀਤਾ, ਲੋਕਾਂ ਦਾ ਇਹ ਕਹਿਣਾਗਾ। ਤੇ ਹੁਣ ਦੇਖਦੇ ਆ ਕਿ ਇਸ ਸੀਟ ਦਾ ਕੀ ਬਣੂਗਾ ਤੇ ਇਹ ਪਲਾਂ ਦੇ ਵਿੱਚ ਜਿਹੜਾ ਕਿ ਕੱਲ ਦਾ ਦਿਨ ਬਾਕੀ ਆ, ਪਰਸੋਂ ਜਿਹੜਾ ਕਲੀਅਰ ਹੋ ਜਾਊਗਾ। ਮਨਦੀਪ ਤੇ ਜਿਹੜਾ ਕਿ ਹਰਮੀਤ ਸੰਧੂ ਦਾ ਇਹ ਐਗਜਿਟ ਪੋਲ ਦਾ ਜਿਹੜਾ ਨਤੀਜੇ ਆ, ਉਹਨਾਂ ਵੱਲੋਂ ਜਿਹੜਾ ਇਹ ਦੋ ਧਿਰਾਂ ਨੂੰ ਜਿਹੜਾ ਦੱਸਿਆ ਜਾ ਰਿਹਾ ਕਿ ਇਹਨਾਂ ਦੋਨਾਂ ਦਾ ਜਿਹੜਾ ਮੁਕਾਬਲਾ ਗਾ, ਜਿਹੜਾ ਕਿ ਤੀਸਰੇ ਨੰਬਰ ਤੇ ਅਕਾਲੀ ਦਲ ਆ ਸਕਦਾ ਕਿ ਜਾਂ ਚੌਥੇ ਜਾਂ ਪੰਜਵੇਂ ਤੇ ਬੀਜੇਪੀ ਜਾਂ ਕਾਂਗਰਸ ਆਊਗੀ, ਇਹਦੇ ਬਾਰੇ ਅਜੇ ਕੁਝ ਨਹੀਂ ਕਹਿ ਸਕਦੇ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਬਿਹਾਰ ਦੇ ਵਿੱਚ ਵੋਟਾਂ ਪਈਆਂ, ਉੱਥੇ ਵੀ ਜਿਹੜਾ ਕਿ ਖੜਕਾ ਦੜਕਾ ਹੋਇਆ, ਇੱਕਾ ਦੁੱਕਾ ਲੜਾਈਆਂ ਹੋਈਆਂ ਨੇ, ਝਗੜਾ ਹੋਇਆਗਾ। ਪਰ ਤੁਹਾਨੂੰ ਦੱਸ ਦਈਏ ਕਿ ਉੱਥੇ ਵੀ ਜਿਹੜਾ ਐਤਕੀ ਫੇਰ ਆ ਜਿਹੜਾ ਐਨਡੀਏ ਹੈ ਜਿਹੜਾ ਉਸ ਨੂੰ ਇਹ ਦੱਸਿਆ ਜਾ ਰਿਹਾ ਕਿ ਇੱਕ ਸੌ ਚੁਰੰਜਾ ਵੋਟਾਂ ਜਿਹੜੀਆਂ ਪੈ ਸਕਦੀਆਂ ਨੇ, ਜਿਸ ਨਾਲ ਪਿਛਲੇ ਜਿਹੜਾ ਪਹਿਲਾਂ ਜਿਹੜਾ ਇੱਕ ਸੌ ਸਤਾਈ ਪਈਆਂ ਸੀ ਤੇ ਹੁਣ ਜਿਹੜਾ ਕਿ ਇੱਕ ਸੌ ਚੁਰੰਜਾ ਦੀ ਲੀਡ ਦਾ ਜਿਹੜਾ ਲਿਜਾ ਸਕਦਾ। ਤੇ ਜਿਹੜਾ ਮਹਾ ਗਠਜੋੜ ਆ ਜਿਹੜਾ ਉਸ ਨੂੰ ਅੱਸੀ ਤੋਂ ਪਚਾਨਵੇਂ, ਇੱਕ ਸੌ ਤੀਹ, ਇੱਕ ਸੌ ਪੱਚੀ ਤੱਕ ਜਿਹੜਾ ਸਿਮਟ ਕੇ ਜਿਹੜਾ ਉਹ ਰਹਿ ਸਕਦਾ। ਜੋ ਤੁਹਾਨੂੰ ਦੱਸ ਰਿਹਾ ਐਗਜਿਟ ਪੋਲ ਦਾ ਜਿਹੜਾ ਇਹ ਇੱਕ ਵੱਡਾ ਸਰਵੇ ਕੀਤਾ ਗਿਆ, ਇਹਨਾਂ ਦੇ ਵਿੱਚੋਂ ਕਈ ਵਾਰ ਨੇੜੇ ਤੇੜੇ ਵੀ ਹੋ ਸਕਦਾ, ਕਈ ਵਾਰ ਜਿਹੜਾ ਕਿ ਜਿਹੜਾ ਇਹਦੇ ਉਲਟ ਵੀ ਹੋ ਸਕਦਾ, ਕਈ ਵਾਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਕੁਝ ਪਤਾ ਵੀ ਨਹੀਂ, ਕਿਉਂਕਿ ਅਜੇ ਜਿਹੜਾ ਸਾਰਾ ਕੁਝ ਡੱਬੇ ਦੇ ਵਿੱਚ ਬੰਦ ਆ ਤੇ ਉਦੋਂ ਪਤਾ ਨਹੀਂ ਜਦੋਂ ਡੱਬਾ ਖੁੱਲਣਾ ਤੇ ਉਦੋਂ ਵੱਡਾ ਕਿਹਨੇ ਜਾ ਕੇ ਜਿਹੜਾ ਅੱਗੇ ਮਾਰਕਾ ਮਾਰਨਾਗਾ। ਹੁਣ ਮਨਦੀਪ ਸਿੰਘ ਮਾਰਕਾ ਮਾਰਦਾ ਇੱਧਰੋਂ ਤਰਨਤਾਰਨ ਸਾਹਿਬ ਤੋਂ ਆਮ ਆਦਮੀ ਪਾਰਟੀ ਦਾ ਮਾਰਦਾ, ਜਾਂ ਆਪਾਂ ਕਹਿ ਦਈਏ ਫਿਰ ਅਕਾਲੀ ਦਲ ਬਾਦਲ ਦਾ ਮਾਰਦਾ, ਜਾਂ ਫਿਰ ਕਾਂਗਰਸ ਦਾ ਅੱਗੇ ਹੁੰਦਾ, ਜਾਂ ਫਿਰ ਬੀਜੇਪੀ ਦਾ, ਇਹ ਅਜੇ ਕਹਿੰਦੇ ਕੁਝ ਨਹੀਂ ਪਤਾ। ਪਰ ਇਹ ਆਉਣ ਵਾਲਾ ਵਕਤ ਆ ਜਿਹੜਾ ਚੌਦਾਂ ਨਵੰਬਰ ਨੂੰ ਤੈਅ ਹੋਣਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਕਮੈਂਟ ਇਸ ਬਾਬਤ ਜ਼ਰੂਰ ਲਿਖਣੇ ਹੈ, ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ ਹੈਗਾ। ਆਪਣੇ ਆਪਣੇ ਜਿੱਥੇ ਜਿੱਥੇ ਤੁਸੀਂ ਬੈਠੇ ਹੋ ਜ਼ਰੂਰ ਹਾਜ਼ਰੀ ਲਵਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।